ਮੀਰਾ ਨੀ, ਇਹ ਤਾਂ ਔਖੀ ਬੜੀ ਫਕੀਰੀ, ਤੇ ਮੁੜ ਜਾ ਮੀਰਾ ਨੀ, ਇਹ ਤਾਂ ਔਖੀ ਬੜੀ ਫਕੀਰੀ।
ਪੜੋ। ਮੁੜ ਜਾ ਮੀਰਾ ਨੀ, ਇਹ ਤਾਂ ਔਖੀ ਬੜੀ ਫਕੀਰੀ, ਪਿੱਛੇ ਮੁੜ ਜਾ ਮੀਰਾ ਨੀ। ਤੇ ਮੀਰਾਂ ਦਾ ਜਵਾਬ ਸੁਣੋ, ਕੀ ਆਖਿਆ ਐ ਪਿਤਾ ਜੀ? ਮੇਰੀ ਜੰਗਲ ਕੁਟੀਆ ਜੀ ਬਾਬਲਾ ਕਰ ਮਨਜ਼ੂਰ ਫਕੀਰੀ। ਜੰਗਲ ਕੁਟੀਆ ਜੀ ਬਾਬਲਾ ਕਰ ਮਨਜ਼ੂਰ ਫਕੀਰੀ। ਜੰਗਲ
ਕੁਟੀਆ ਜੀ ਬਾਬਲਾ ਕਰ ਮਨਜ਼ੂਰ ਫਕੀਰੀ। ਮੇਰੀ ਜੰਗਲ ਕੁਟੀਆ ਜੀ ਬਾਬਲਾ ਕਰ ਮਨਜ਼ੂਰ ਫਕੀਰੀ।
ਜੰਗਲ ਕੁਟੀਆ ਜੀ
ਬਾਬਲਾ ਕਰ ਮਨਜ਼ੂਰ ਫਕੀਰੀ।
ਐ ਸੱਚੇ ਪਾਤਸ਼ਾਹ, ਐ ਕਾਂਸੀ ਵਾਲਿਆ, ਐਡੇ ਐਡੇ ਰਾਜੇ ਮਹਾਰਾਜਿਆਂ ਨੂੰ ਰੰਗ ਚਾੜ੍ਹਤਾ, ਰਾਣੀਆਂ ਨੂੰ ਰੰਗ ਚਾੜ੍ਹਤਾ, ਸੇਵਕਾਂ ਨੂੰ ਰੰਗ ਚਾੜ੍ਹਤਾ, ਤੁਸੀਂ ਮੀਰਾਂ ਨੂੰ ਰੰਗ ਚਾੜ੍ਹਤਾ, ਸਾਡੇ ਤੇ ਵੀ ਕਿਰਪਾ ਕਰੋ। ਸਾਨੂੰ ਐਸਾ ਰੰਗ ਰੰਗੀਂ ਕਾਂਸੀ ਵਾਲਿਆ। ਸੁਣੋ ਫਿਰ। ਸਾਨੂੰ ਐਸਾ ਰੰਗ ਚਾੜ੍ਹੀਂ ਕਾਂਸੀ ਵਾਲਿਆ, ਜਿਹੜਾ ਕਦੇ ਉਤਰੇ ਨਾ। ਐਸਾ ਰੰਗ ਚਾੜ੍ਹੀਂ ਕਾਂਸੀ ਵਾਲਿਆ, ਜਿਹੜਾ ਕਦੇ ਉਤਰੇ ਨਾ।
ਸਾਨੂੰ ਐਸਾ ਰੰਗ ਚਾੜ੍ਹੀਂ ਕਾਂਸੀ ਵਾਲਿਆ, ਜਿਹੜਾ ਕਦੇ ਉਤਰੇ ਨਾ। ਐਸਾ ਰੰਗ ਚਾੜ੍ਹੀਂ ਕਾਂਸੀ ਵਾਲਿਆ, ਜਿਹੜਾ ਕਦੇ ਉਤਰੇ ਨਾ। ਸਾਨੂੰ ਐਸਾ ਰੰਗ ਚਾੜ੍ਹੀਂ ਕਾਂਸੀ ਵਾਲਿਆ, ਜਿਹੜਾ ਕਦੇ ਉਤਰੇ ਨਾ। ਸਾਨੂੰ ਐਸਾ ਰੰਗ ਚਾੜ੍ਹੀਂ ਕਾਂਸੀ ਵਾਲਿਆ, ਜਿਹੜਾ ਕਦੇ ਉਤਰੇ
ਉਤਰੇ ਨਾ, ਰੰਗ ਉਤਰੇ ਨਾ।
ਉਤਰੇ ਨਾ, ਰੰਗ ਉਤਰੇ ਨਾ।
ਐਸਾ ਰੰਗ ਰੰਗੀਂ ਕਾਂਸੀ ਵਾਲਿਆ, ਜਿਹੜਾ ਕਦੇ ਉਤਰੇ ਨਾ। ਐਸਾ ਰੰਗ ਚਾੜ੍ਹੀਂ ਕਾਂਸੀ ਵਾਲਿਆ, ਜਿਹੜਾ ਕਦੇ ਉਤਰੇ ਨਾ।
ਸਾਨੂੰ ਐਸਾ ਰੰਗ ਚਾੜ੍ਹੀਂ ਕਾਂਸੀ ਵਾਲਿਆ, ਜਿਹੜਾ ਕਦੇ ਉਤਰੇ ਨਾ। ਐਸਾ ਰੰਗ ਚਾੜ੍ਹੀਂ ਕਾਂਸੀ ਵਾਲਿਆ, ਜਿਹੜਾ ਕਦੇ ਉਤਰੇ ਨਾ।
ਐਸਾ ਰੰਗ ਚਾੜ੍ਹੀਂ ਕਾਂਸੀ।
ਜਿਹੜਾ ਕਦੇ ਸਾਨੂੰ ਰੰਗ ਉਤਰੇ ਨਾ, ਰੰਗ ਉਤਰੇ ਨਾ, ਰੰਗ
ਉਤਰੇ ਨਾ,
ਰੰਗ ਸਾਨੂੰ ਐਸਾ ਰੰਗ ਰੰਗੀ ਮੇਰੇ ਪਾਤਸ਼ਾਹ, ਜਿਹੜਾ ਕਦੇ ਉਤਰੇ ਨਾ। ਸਾਨੂੰ ਐਸਾ ਰੰਗ ਰੰਗੀ ਕਾਂਸੀ ਵਾਲਿਆ, ਜਿਹੜਾ ਕਦੇ ਉਤਰੇ ਨਾ। ਸਾਨੂੰ ਐਸਾ। ਪੜ੍ਹੋ, ਪੜ੍ਹੋ, ਸਮਾਪਤੀ ਕਰੀਏ ਫਿਰ ਆਪਾਂ। ਹਾਂ, ਸਾਨੂੰ ਐਸਾ ਰੰਗ ਆਓ, ਬੜੇ ਪਿਆਰ ਨਾਲ ਪ੍ਰਬੰਧਕਾਂ ਵੱਲੋਂ ਸੰਗਤੇ ਸਤਿਕਾਰ ਦਿੱਤਾ ਜਾ ਰਿਹਾ ਹੈ ਸਰੋਪਾਉ ਪਾ ਕੇ। ਵਾਹ, ਬੜੇ ਪਿਆਰ ਨਾਲ, ਸਤਿਕਾਰ ਨਾਲ ਕੀਰਤਨੀ ਜਥੇ ਦਾ ਸਨਮਾਨਿਤ ਕੀਤਾ ਜਾ ਰਿਹਾ ਹੈ। ਸਰਦਾਰ ਬਲਜੀਤ ਸਿੰਘ ਜੀ, ਪ੍ਰਬੰਧਕ ਕਮੇਟੀ ਨਾਲ ਲੱਗ ਕੇ ਇਸ ਪਾਲੇਵਾਲ ਦੀ ਨਗਰ ਵੱਲੋਂ, ਸੰਗਤ ਵੱਲੋਂ ਕੀਰਤਨੀ ਜਥੇ ਦਾ ਸਿਰਪਾਓ ਦੇ ਨਾਲ ਸਤਿਕਾਰ ਕੀਤਾ ਜਾ ਰਿਹਾ ਹੈ। ਬੇਅੰਤ ਮਾਇਆ, ਤੇ ਕਿੰਨੀ ਸੰਗਤ ਤੁਸੀਂ ਬੈਠੇ ਹੋ, ਬੇਅੰਤ ਮਾਇਆ ਅਰਪਣ ਕੀਤੀ ਹੈ। ਸਤਿਗੁਰੂ ਕਿਰਪਾ ਕਰਨ, ਸਾਰਿਆਂ ਦੇ ਖਜ਼ਾਨੇ ਭਰੇ ਰੱਖਣ ਮਹਾਰਾਜ ਜੀ, ਤੇ ਕਿਰਪਾ ਕਰਨ ਮਹਾਰਾਜ, ਸਾਰਿਆਂ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣ ਸੱਚੇ ਪਾਤਸ਼ਾਹ ਜੀ। ਤੇ ਸੰਗਤੇ, ਰਵਿਦਾਸ ਮਹਾਰਾਜ ਨੇ ਜੋੜਿਆ ਹੈ ਤੇ ਆਪਾਂ ਜੁੜ ਕੇ ਰਹਿਣਾ ਹੈ। ਜੋੜਿਆਂ 'ਚ ਬੈਠਾ ਮੇਰਾ ਸ਼ਹਿਨਸ਼ਾਹ, ਟੁੱਟਿਆਂ ਨੂੰ ਰੱਬ ਨਾਲ ਜੋੜਦਾ। ਜੋੜਿਆਂ 'ਚ ਬੈਠਾ ਮੇਰਾ ਸ਼ਹਿਨਸ਼ਾਹ, ਟੁੱਟਿਆਂ ਨੂੰ ਰੱਬ ਨਾਲ ਜੋੜਦਾ।
ਜੋੜਿਆਂ 'ਚ ਬੈਠਾ ਮੇਰਾ ਸ਼ਹਿਨਸ਼ਾਹ, ਟੁੱਟਿਆਂ ਨੂੰ ਰੱਬ ਨਾਲ ਜੋੜਦਾ। ਜੋੜਿਆਂ 'ਚ ਬੈਠਾ ਮੇਰਾ ਸ਼ਹਿਨਸ਼ਾਹ, ਟੁੱਟਿਆਂ ਨੂੰ ਰੱਬ ਨਾਲ ਜੋੜਦਾ। ਜੋੜਿਆਂ 'ਚ ਬੈਠਾ ਮੇਰਾ ਸ਼ਹਿਨਸ਼ਾਹ, ਟੁੱਟਿਆਂ ਨੂੰ ਰੱਬ ਨਾਲ ਜੋੜਦਾ। ਅੱਜ ਬੈਠਾ ਮੇਰਾ ਸ਼ਹਿਨਸ਼ਾਹ, ਟੁੱਟਿਆਂ ਨੂੰ ਰੱਬ ਨਾਲ ਜੋੜਦਾ।
ਜੋੜਿਆਂ 'ਚ ਬੈਠਾ ਮੇਰਾ ਸ਼ਹਿਨਸ਼ਾਹ, ਟੁੱਟਿਆਂ ਨੂੰ ਰੱਬ ਨਾਲ। ਪੜ੍ਹੋ, ਪੜ੍ਹੋ, ਜੋੜਿਆਂ ਜੋੜਿਆਂ 'ਚ ਬੈਠਾ ਮੇਰਾ ਬਾਦਸ਼ਾਹ, ਟੁੱਟਿਆਂ ਨੂੰ ਰੱਬ ਨਾਲ ਜੋੜਦਾ। ਜੋੜਿਆਂ 'ਚ ਬੈਠਾ ਮੇਰਾ ਸ਼ਹਿਨਸ਼ਾਹ, ਟੁੱਟਿਆਂ ਨੂੰ ਰੱਬ ਨਾਲ ਜੋੜਦਾ।
ਜੋੜਿਆਂ 'ਚ ਬੈਠਾ ਮੇਰਾ ਸ਼ਹਿਨਸ਼ਾਹ, ਟੁੱਟਿਆਂ ਨੂੰ ਰੱਬ ਨਾਲ ਜੋੜਦਾ। ਜੋੜਿਆਂ 'ਚ ਬੈਠਾ ਮੇਰਾ ਸ਼ਹਿਨਸ਼ਾਹ, ਟੁੱਟਿਆਂ ਨੂੰ ਰੱਬ ਨਾਲ ਜੋੜਦਾ। ਜੋੜਿਆਂ 'ਚ ਬੈਠਾ ਮੇਰਾ ਸ਼ਹਿਨਸ਼ਾਹ, ਟੁੱਟਿਆਂ ਨੂੰ ਰੱਬ ਨਾਲ ਜੋੜਦਾ। ਜੋੜਿਆਂ 'ਚ ਬੈਠਾ ਮੇਰਾ ਸ਼ਹਿਨਸ਼ਾਹ, ਟੁੱਟਿਆਂ ਨੂੰ ਰੱਬ ਨਾਲ ਜੋੜਦਾ।
ਅੱਜ ਹੋ ਰਹੀ ਹੈ ਤੁਹਾਡੀ ਜੈ ਜੈਕਾਰ, ਹੋ ਰਹੀ ਹੈ ਜੈ ਜੈਕਾਰ,
ਹੋ ਰਹੀ ਹੈ ਅੱਜ ਜੈ ਜੈਕਾਰ, ਹੋ ਰਹੀ ਹੈ ਸਾਡੀ ਜੈ ਜੈਕਾਰ, ਹੋ ਰਹੀ ਹੈ ਸਾਡੀ ਜੈ ਜੈਕਾਰ,
ਅੱਜ
ਹੋ ਰਹੀ ਹੈ ਸਾਡੀ ਜੈ ਜੈ
ਜੈ ਜੈਕਾਰ, ਤੁਹਾਡੀ ਜੈ ਜੈਕਾਰ, ਜੈ
ਜੈਕਾਰ।
ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ, ਤੇਰੀ ਜੈ ਜੈਕਾਰ ਹੋ ਰਹੀ ਹੈ, ਤੇਰੀ ਜੈ ਜੈਕਾਰ।
ਹੋ ਰਹੀ ਹੈ ਸਾਡੀ ਜੈ ਜੈਕਾਰ, ਹੋ ਰਹੀ ਹੈ ਸਾਡੀ ਜੈ ਜੈਕਾਰ, ਹੋ ਰਹੀ ਹੈ ਜੈ ਜੈਕਾਰ, ਹੋ ਰਹੀ ਹੈ ਤੁਹਾਡੀ ਜੈ ਜੈਕਾਰ।
ਨਮਸਕਾਰਾਂ, ਜੈ ਜੈਕਾਰਾਂ। ਆਓ ਹੁਣ ਆਪਾਂ ਸਮਾਪਤੀ ਕਰਦੇ ਹਾਂ। ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਬਹੁਤ ਭੁੱਲਾਂ ਹੋ ਜਾਂਦੀਆਂ ਨੇ, ਸਤਿਗੁਰੂ ਜੀ ਬਖਸ਼ਣ ਯੋਗ ਨੇ, ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ। ਸਭ ਤੋਂ ਪਹਿਲਾਂ ਧੰਨਵਾਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ, ਜਿਨ੍ਹਾਂ ਨੇ ਕਿਰਪਾ ਕੀਤੀ, ਸਬੱਬ ਬਖਸ਼ ਕੇ ਸਾਨੂੰ, ਕਿਰਪਾ ਕਰਕੇ ਸਾਰਿਆਂ ਨੂੰ ਖਿੱਚ ਕੇ ਆਪਣੇ ਚਰਨਾਂ 'ਚ ਬਿਠਾਇਆ ਹੈ। ਸਤ ਸੰਗਤ ਕਰਨ ਦਾ ਅਮੋਲਕ ਸਮਾਂ ਬਖਸ਼ਿਆ ਹੈ।
ਬੜੇ ਪ੍ਰੇਮ ਨਾਲ ਹਾਜ਼ਰੀਆਂ ਭਰੀਆਂ ਨੇ। ਸਾਰੀਆਂ ਸੰਗਤਾਂ ਦਾ ਧੰਨਵਾਦ, ਗੁਰੂ ਸਾਹਿਬ ਦਾ ਧੰਨਵਾਦ, ਗੁਰੂ ਕੀਆਂ ਸੰਗਤਾਂ ਦਾ ਧੰਨਵਾਦ। ਸਾਡੇ ਸਤਿਕਾਰਯੋਗ ਸਰਦਾਰ ਬਲਜੀਤ ਸਿੰਘ ਜੀ, ਬੜੇ ਪਿਆਰ ਵਾਲਾ ਪਰਿਵਾਰ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸੰਗਤਾਂ ਦੇ ਦਰਸ਼ਨ ਕਰਾਏ ਨੇ, ਤੇ ਪ੍ਰਬੰਧਕ ਵੀਰਾਂ ਦਾ ਧੰਨਵਾਦ, ਸਾਰੀ ਸੰਗਤ ਜਿੰਨੇ ਵੀ ਪ੍ਰਬੰਧਕ ਵੀਰ ਸਾਰਿਆਂ ਦਾ। ਬੜੇ ਪ੍ਰੇਮ ਨਾਲ ਤੁਸੀਂ ਕਿੰਨੇ ਦਿਨਾਂ ਤੋਂ ਲੈ ਕੇ ਲੱਗੇ ਹੋ, ਤਿਆਰੀਆਂ ਕੀਤੀਆਂ ਨੇ, ਅਖੰਡ ਪਾਠ ਸਾਹਿਬ ਦੀ ਸੇਵਾ, ਬੜੇ ਲੰਗਰਾਂ ਦੀ ਸੇਵਾ, ਬੜੇ ਪਿਆਰ ਦੇ ਨਾਲ ਤੁਸੀਂ ਆਪਣੀ ਕਮਾਈਆਂ ਦੇ ਵਿੱਚੋਂ ਦਸਵੰਧ ਦੀ ਮਾਇਆ ਦਿੱਤੀ ਹੈ, ਬੜੇ ਪਿਆਰ ਦੇ ਨਾਲ। ਤਾਂ ਗੁਰੂ ਸਾਹਿਬ ਕਿਰਪਾ ਕਰਨ, ਸੱਚੇ ਪਾਤਸ਼ਾਹ ਆਪਣੇ ਪਿਆਰਿਆਂ ਦੀ ਸੇਵਾ ਲੇਖੇ ਲਾ ਲਿਓ ਮਹਾਰਾਜ ਜੀ। ਸਾਡੀ ਸੇਵਾ, ਸਾਡੀ ਸੇਵਾ ਥੋੜੀ ਹੈ, ਲੇਖੇ ਵਿੱਚ ਲਾਏ ਲਿਓ। ਸੇਵਾ ਥੋੜੀ ਹੈ, ਲੇਖੇ ਵਿੱਚ ਲਾਏ ਲਿਓ। ਸਾਡੀ
ਸੇਵਾ ਥੋੜੀ ਹੈ, ਲੇਖੇ ਵਿੱਚ ਲਾਏ ਲਿਓ।
ਸੇਵਾ
ਥੋੜੀ ਹੈ,
ਲੇਖੇ ਵਿੱਚ
ਲਾਏ ਲਿਓ।
ਸਾਡੀ ਸੇਵਾ
ਥੋੜੀ ਹੈ, ਲੇਖੇ ਵਿੱਚ ਲਾਏ ਲਿਓ।
ਸਾਡੀ ਸੇਵਾ ਆਓ ਮਹਾਰਾਜ ਕਿਰਪਾ ਕਰਨ, ਫੇਰ ਕਦੇ ਸਮਾਂ ਬਖਸ਼ਣ ਸਾਰਿਆਂ ਨੂੰ, ਏਦਾਂ ਹੀ ਬੈਠ ਕੇ ਆਨੰਦ ਮਾਣੀਏ। ਬੜਾ ਆਨੰਦ ਆਉਂਦਾ ਹੈ ਜਦੋਂ ਤੁਸੀਂ ਬੈਠ ਕੇ ਏਦਾਂ ਸਾਥ ਦਿੰਦੇ ਹੋ, ਸੁਣਦੇ ਹੋ। ਤੁਹਾਡਾ ਬੈਠਿਆ ਇੱਥੇ ਇਹ ਵੀ ਇੱਕ ਭਗਤੀ ਹੈ, ਸੁਣਨਾ, ਕੀਰਤਨ ਸੁਣਨਾ ਇਹ ਵੀ ਬੰਦਗੀ ਹੈ, ਸਰਵਣ ਭਗਤੀ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸਾਰੇ ਏਦਾਂ ਹੀ ਜੁੜੇ ਰਹੋ ਸਤਿਗੁਰ ਦੇ ਨਾਲ, ਦਰ ਘਰ ਦੇ ਨਾਲ। ਅੰਮ੍ਰਿਤ ਵੇਲੇ ਉੱਠਿਆ ਕਰੋ, ਇਸ਼ਨਾਨ ਕਰਕੇ ਗੁਰੂ ਘਰ ਆਇਆ ਕਰੋ, ਹਾਜ਼ਰੀਆਂ ਭਰਿਆ ਕਰੋ, ਬਾਣੀ ਪੜ੍ਹਿਆ ਕਰੋ, ਸੇਵਾ ਕਰਿਆ ਕਰੋ, ਸਿਮਰਨ ਕਰਿਆ ਕਰੋ, ਤੇ ਮਨ ਬਣਦਾ ਹੈ ਅੰਮ੍ਰਿਤ ਜ਼ਰੂਰ ਛਕੋ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਦਾੜੀਆਂ ਰੱਖੋ, ਕੇਸ ਰੱਖੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣ ਕੇ ਸਤਿਗੁਰ ਦੇ ਲੜ ਲੱਗ ਜਾਓ। ਤੇ ਮਹਾਰਾਜ ਸਾਹਿਬ ਨੇ ਸਾਨੂੰ ਸਰਦਾਰ ਬਣਾਇਆ ਹੈ, ਤੇ ਸਰਦਾਰ ਬਣੀਏ ਆਪਾਂ ਮਹਾਰਾਜ ਦੇ ਲੜ ਲੱਗ ਕੇ। ਸੱਚੇ ਪਾਤਸ਼ਾਹ ਜੀ ਦੇ ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰਿਓ। ਗੁਰੂ ਘਰ ਜ਼ਰੂਰ ਆਇਆ ਕਰੋ, ਬਾਣੀ ਜ਼ਰੂਰ ਪੜ੍ਹਿਆ ਕਰੋ, ਸੇਵਾ ਜ਼ਰੂਰ ਕਰਿਆ ਕਰੋ। ਹੌਲੀ ਹੌਲੀ ਅੱਜ ਆਏ ਆ, ਏਦਾਂ ਰੋਜ਼ ਆਇਆ ਕਰੋ ਮਹਾਰਾਜ ਦੇ ਦਰ ਤੇ। ਅੱਜ ਕੁਛ, ਕੱਲ੍ਹ ਕੁਛ, ਸੰਗਤ ਕਰਦਿਆਂ ਕਰਦਿਆਂ ਰੰਗ ਚੜ੍ਹਦਾ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜਿਉਂ ਜਿਉਂ ਸੰਗਤ ਕਰਦੇ ਜਾਵਾਂਗੇ, ਰੰਗ ਚੜ੍ਹਦਾ ਜਾਏਗਾ। ਆਓ ਹੁਣ ਆਪਾਂ ਆਨੰਦ ਸਾਹਿਬ ਪੜ੍ਹੀਏ, ਆਨੰਦ ਸਾਹਿਬ ਦਾ ਪਾਠ ਕਰਦੇ ਹਾਂ, ਫਿਰ ਆਪਾਂ ਅਰਦਾਸ ਵਿੱਚ ਜੁੜਾਂਗੇ। ਸਾਰੀਆਂ ਸੰਗਤਾਂ ਦਾ ਧੰਨਵਾਦ। ਰਾਮਕਲੀ ਮਹੱਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਏਦਾਂ ਹੀ ਪੜ੍ਹ ਲਓ ਸਾਰੀ ਸੰਗਤ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ। ਸਭ ਜਗ੍ਹਾ ਵਡਿਆਈਆਂ।
ਸਭ ਦੁੱਖਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਹੁਣ ਭਾਈ ਬੋਲੋ, ਦੂਜਾ ਹਿੱਸਾ ਭਾਈਆਂ ਦਾ ਹੁੰਦਾ ਹੈ। ਹੁਣ ਭੈਣਾਂ ਬੋਲੋ, ਏ ਮਨ ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ। ਅੰਗੀਕਾਰ ਭਾਈ ਬੋਲੋ, ਸਭਨਾ ਗੱਲਾਂ ਸਮਰੱਥ। ਭੈਣਾਂ ਕਹਿ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ। ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਹ ਸੋ ਪਾਵੇ। ਪੜੋ ਪੜੋ। ਨਾਮ ਜਿਨ ਕੈ ਮਨ ਵਸਿਆ, ਬਾਜੇ ਸ਼ਬਦ ਘਨੇਰੇ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ, ਕਰ ਸਾਤ ਸੁਖ ਮਨ ਆਇ ਵਸਿਆ। ਸਦਾ ਕੁਰਬਾਨ ਕੀਤਾ ਗੁਰ ਭੇਟੋ, ਜਿਸ ਦੀਆਂ ਇਹ ਵਡਿਆਈਆਂ। ਕਹਿ ਨਾਨਕ ਸੁਣੋ ਸੰਤੋ, ਸ਼ਬਦ ਕਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ, ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ। ਕਰ ਕਲਾ ਜਿਤ ਕਰਤਾਰ, ਪੰਚ ਦੂਤ ਤੁਧ ਬਸ ਕੀਤੇ, ਕਾਲ ਕੰਟਕ ਮਾਰਿਆ। ਕਹਿ ਨਾਨਕ ਤੈ ਸੁਖ ਹੋ, ਜਿਤ ਕਰ ਅਨਹਦ ਵਾਜੇ। ਆਨੰਦ ਸੁਣੋ ਮੇਰੇ ਸਾਧਿਓ, ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ।
ਦੂਖ ਰੋਗ
ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਤਰਸੇ ਪੂਰੇ ਗੁਰ ਤੇ ਜਾਣੀ। ਸੁਣਤੇ ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸ਼ਲੋਕ। ਪਵਨ ਦਿਵਸ ਰਾਤ ਦੁਇ ਧਾਈ ਦਾਈ, ਖੇਲੈ ਸਗਲ ਜਗਤ।
ਆਈਆਂ ਵਾਸੈ
ਕਰਮੀ ਆਪੋ ਆਪਣੇ, ਕੇ ਨੇੜੇ ਕੇ ਦੂਰ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਜਿਨੀ ਨਾਮ, ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਦਾ।